ਆ ਗਈ ਅਵੀ ਬੋਏ ਹਾਂ, ਕੀ ਆ?
ਕੀ ਹੈ?
ਬਸ ਉੱਡ ਗਈ, ਉੱਡ ਗਈ, ਉੱਡ ਗਈ, ਉੱਡ ਗਈ, ਉੱਡ ਗਈ।
ਓਏ ਉਹ ਚੜ ਗਈ,
ਉਹ ਚੜ ਗਈ।
ਜਾਂਦੇ ਜਾਂਦੇ ਮਟੀ ਕਿੱਦਾਂ ਆਈ ਆ?
ਅੱਛਾ, ਚੱਲ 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 ਚੱਲ। ਓ ਗਈ ਅਵੀ boy. Come on, let's go.
Let's go, let's go guys. आज सिर्फ हम पतंगे उड़ाएंगे, पतंगे। एक पीस इसको करो साइड पे, दो पीस, तीन पीस और ये रहा फोर्थ, फोर्थ एंड लास्ट। ਚਲੋ ਵੀ ਮਿੱਤਰੋ। ਹਾਂਜੀ ਤੇ ਮਿੱਤਰੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਹੋਪ ਕਰਦਾ ਕਿ ਸਾਰੇ ਵਧੀਆ ਹੋਗੇ। ਸੋ ਅੱਜ ਦੇ ਵਲੌਗ ਦੇ ਵਿੱਚ ਯਾਰ ਨੂੰ ਨਹੀਂ ਸਿਰਫ ਤੇ ਸਿਰਫ ਪਤੰਗਾਂ ਉਡਾਉਣਗੇ, ਜਿਹਨੂੰ ਕਿ ਸਾਡੇ ਪਿੰਡਾਂ ਵਿੱਚ ਕਹਿ ਦਿੰਦੇ ਨੇ ਜੀ ਜਹਾਜ਼ੀ ਗੁੱਡਾ। Welcome back to channel guys, I hope ਤੁਸੀਂ ਸਾਰੇ ਘੈਂਟ ਹੋ। ਸੋ ਸਭ ਤੋਂ ਪਹਿਲਾਂ ਅੱਜ ਪਤੰਗਾ ਚੜਾਉਣ ਦਾ ਮਾਹੌਲ ਇਸ ਕਰਕੇ ਬਣਿਆ ਬਾਬਿਓ, ਹਵਾ ਮਾਨਾ ਸਿਰਾ ਆਉਣ ਦੀ ਪੂਰੀ ਆ, ਚੈੱਕ ਕਰੋ। ਤੇ ਅੱਜ ਆਊਗਾ ਜੀ ਪਤੰਗਾ ਉਡਾਉਣ ਦਾ ਮਜ਼ਾ। ਸੋ ਸਾਰੇ ਜਾਣੇ ਵਲੌਗ ਨੂੰ ਲਾਸਟ ਤੱਕ ਜਰੂਰ ਵੇਖਿਓ, ਵਧੀਆ ਲੱਗੇ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਫੁੱਲੇ, ਸਭ ਤੋਂ ਪਹਿਲਾਂ ਕਿਹੜੀ ਉਡਾਉਣੀ ਆ? ਆਹ ਵਾਲੀ ਸਭ ਤੋਂ ਫੇਵਰਟ ਪਤੰਗ ਆ ਆਪਣੀ ਇਹ ਵਾਲੀ। ਹਾਏ ਫੁੱਲੇ, ਜਦੋਂ ਇਹ ਗਈ ਹੈ ਤੇ ਫਿਰ ਹੌਲ ਪੈਣਗੇ ਸਾਨੂੰ। ਪਹਿਲਾਂ ਕਿਹੜੀ ਜਾਣੀ ਆ ਹੁਣ ਦੱਸ ਮੈਨੂੰ। ਓਏ ਵੱਡੀ ਜਿਹੜੀ ਤੇਰੀ ਇੱਛਾ ਉਹੀ ਉਡਾ ਦੇ। ਚੱਲ ਠੀਕ ਆ। ਨਿਆਣਿਆਂ ਦੀ ਥੱਲੇ ਉਹ ਉਹ ਨਿਕਲ ਗਈ ਆ ਵੇਖ ਕੇ। ਉਹ ਓ ਲਾਡੀ ਓ ਸਾਡੇ ਨਾਲ ਪੇਚੇ ਥੋੜੀ ਲਾਉਂਦੇ ਆ, ਸਾਡੇ ਗੁੱਡੇ ਲੁੱਟਣ ਹੀ ਜਾਂਦੇ ਵਾ ਥੱਲੇ।
ਉਹ ਹਵਾ ਵੇਖ ਕੇ
ਲਾਡੀ ਹੁਣੀ ਇੱਧਰ ਕੰਬਣ ਡੇ ਨੇ ਠੰਡ ਨਾਲ। ਆਹ ਪਿਛਲੇ ਸਾਲ ਦਾ ਗੁੱਡਾ ਜਿਹੜਾ ਅਸੀਂ ਆਪ ਬਣਵਾਇਆ ਸੀ ਲੁੱਟ ਕੇ, ਤੇ ਇਸ ਸਾਲ ਡੇ ਜੇ ਚੜਾਉਣ।
ਮੈਂ ਕਿਹਾ ਜੇ ਯਾਰ ਕੀ ਵਢਾਈਆਂ ਇਹਦੇ ਇਹ ਤਾਂ ਅਗਲੇ ਸਾਲ ਚੜਾਉਣੀਆਂ ਸਾਡੇ ਪਿੰਡ ਵਾਲਿਆਂ ਨੇ।
ਆ ਇਹ ਭਾਵੇਂ ਦੋ ਸਾਲ ਕਰਦੇ ਨੇ ਇਹਨਾਂ ਨੂੰ।
ਆਹੋ ਵੀ
ਜਹਾਜੀ ਗੁੱਡੇ ਬਹੁਤ ਮਾਰਦੇ ਆ ਸਾਡੇ ਪਿੰਡ ਦੇ ਜਹਾਜੀ ਗੁੱਡਿਆਂ ਤੇ। ਬਾਬੇ ਹੋਲ ਪੈਣੇ ਚ ਬਹੁਤ ਮਹਿੰਗਾ ਜੇ ਕੰਮ।
ਦਵਾ
ਚੱਲ
ਉਹ ਭਾਰੀ ਬੜੀ ਆ ਗੁਰੂਆ।
ਹਵਾ ਹਵਾ ਸਬਰ ਰੱਖ।
ਮਾਮਾ, ਇਹ ਵੱਡੀ ਨਾ ਕੀ ਬਣਨਾ, ਮੈਨੂੰ ਇਹ ਨਹੀਂ ਸਮਝ ਆਉਂਦੀ। Second try.
ਝੱਬ ਨਿਕਲਣ ਵਾਲਾ
ਉਹ ਝਾਪੀ ਦਾ ਥੋੜੀ ਨਿਕਲਣਾ, ਝਾਪ ਨਿਕਲਣਾ ਇਹਦਾ ਥੋੜੀ ਝਾਪ ਨਿਕਲਣਾ।
ਚਲੋ ਪਰੇ ਹੋਇਆ, ਪਰੇ ਹੋਇਆ, ਤੇਰੇ ਨੀ ਬਸ ਦੀ ਗੱਲ। ਤੂੰ ਹਲੇ ਬੱਚਾ ਵਾ, ਮੇਰਾ ਬੱਚਾ ਛੋਟਾ ਜਿਹਾ।
ਉਹ ਠੀਕ ਆ।
ਕੋਈ ਨਾ, ਉਹ ਪੰਜਾਂ ਵਾਲੀ ਪਤੂਣੀ ਪਤਾਣੀ ਚੜਾਓ।
ਓਹੋ, ਠੀਕ ਆ ਜੀ।
इसको सब तो पहला इसको करते हैं ऐसे, ये देखो ऐसे
ਮੋਟਰਾਂ ਲਿਆਈ।
ਹੂੰ,
पकड़ा ऐसे, ਠੀਕ ਹੈ, ਭਾਵੇਂ ਪਾੜ ਦੀ।
ਠੀਕ ਆ ਜੀ। ਹਾਂ ਹਾਂ ਹਾਂ,
ਹਾਂ ਦੇਖੀ ਹੁਣ ਜਾਂਦੀ ਸ਼ੇਰਾ। ਇਹਨੂੰ ਇਹਨੂੰ ਚੜਾਉਣ ਦਾ ਤਰੀਕਾ ਤੁਹਾਨੂੰ ਦੱਸਦੇ ਆ ਇਧਰੋਂ।
ਠੀਕ ਆ ਜੀ।
ਆ ਥੂਣਾ ਜੇ ਮੰਗਣ ਕਰੀ ਕਿਰੋ।
ਉੱਡ ਗਈ, ਉੱਡ ਗਈ, ਉੱਡ ਗਈ, ਉੱਡ ਗਈ, ਉੱਡ ਗਈ।
ਓਏ ਉਹ ਚੜ ਗਈ,
ਚੱਲ ਗਈ ਓ।
ਉਹ ਚੜ ਗਈ।
ਤੁਹਾਨੂੰ ਕਿਹਾ ਨਾ ਉਸਤਾਦ ਹੁਣੀ ਆ ਗਏ ਨੇ ਬਸ ਆਪਣੀ ਮੂਡ 'ਚ।
ਓਏ ਓ ਥੱਲੇ ਗੱਟੂ ਈ ਓ।
ਓਏ
ਬਹੁਤੀ ਭਾਰੀ ਆ ਨਾ।
ਇਹ ਬੜੀ ਭਾਰੀ ਆ ਓਏ। ਪਹਿਲੀ ਗੱਲ ਤਾਂ ਮੈਨੂੰ ਇਹ ਦੱਸ, ਤੈਨੂੰ ਕੀ ਕਿਹਾ ਸੀ?
ਕੀ ਕਿਹਾ?
ਉਸਤਾਦ ਨਹੀਂ, ਉਸਤਾਦ ਹੀ ਹੁੰਦੇ ਆ।
ਠੀਕ।
ਇਹ ਆਹ ਚੈੱਕ ਕਰੋ, ਓਏ ਉਹ ਟੁੱਟ ਗਈ ਆ ਮਾਮਾ।
ਤੁਹਾਡੇ ਵਾਲੀ ਤਾਂ ਵਾਹੀ ਲੱਗੀ ਉਹ ਪਰਾਂ ਨੂੰ ਉਹ ਗਈ ਓ।
ਓਏ
ਹਾਂ ਹਾਂ
ਏ ਏ
ਬਾਬੇ ਬੜੀ ਭਾਰੀ ਹੈ ਯਾਰ, ਕਸਮ ਹੀ ਲੱਗੇ ਗੱਲ।
ਆਏ ਦੇ ਢਿੱਲ। ਓ ਬੱਲੇ ਸ਼ੇਰਾ।
ਓਏ ਥੱਲੇ ਵੇਖੀ ਬਾਬੇ, ਬਹੁਤੀ ਸੈੱਟ ਜੇ ਪਤੰਗ। ਆਏ ਹਾਏ ਆਏ ਐ ਐ ਐ ਮੰਨਦੀ ਆ।
ਆਏ
ਲਓ ਮਿੱਤਰੋ, ਤੁਹਾਨੂੰ ਕਿਹਾ ਸੀ ਨਾ ਚੇਲੇ ਚੇਲੇ ਹੁੰਦੇ ਆ, ਹੁਣ ਚੇਲਿਆਂ ਨੂੰ ਪਤੰਗ ਵਧਾ ਕੇ ਦਿੱਤੀ ਆ ਯਾਰ ਉਹਨਾਂ ਨੇ। ਹੁਣ ਇਹਨਾਂ ਨੂੰ ਮੈਂ ਕਿਹਾ ਪਾ ਲਓ ਪੇਚਾਂ ਵੀ ਇਹ ਪਤੰਗ ਫੁੱਲੇ ਨੇ ਮੱਲੀ ਸੀ ਤੇ ਮੈਂ ਚੜਾਉਂਗਾ ਆਹ ਵਾਲੀ। ਜਦੋਂ ਆਹ ਚੜੀ, ਨਿਆਣਿਆਂ ਨੂੰ ਦੰਦਲਾਂ ਹੀ ਪੈਣੀਆਂ, ਦੰਦਲਾਂ ਹੀ।
ਮੈਂ ਲੈ ਪੰਜਾਂ ਦਾ ਗੁੱਡਾ ਕਿਸੇ ਲਈ ਪੰਜਾਂ ਦਾ ਯਾਰ, ਹੱਥ ਬੜੇ ਭਾਰਦੀਆਂ।
ਯਾਹੂ ਕਿਉਂ? ਕੋਈ ਨਹੀਂ ਭਾਜੀ, ਹੱਥ ਹੀ ਫੜਾਉਣੇ ਅੱਜ ਤੁਹਾਡੇ, ਲੋਹੜੀ ਤੱਕ ਤੁਹਾਨੂੰ ਛੱਡਣਾ ਨਹੀਂ ਕਾਹੇ ਜੋਗਾ। ਲੈ ਵੀ ਮਿੱਤਰਾ, ਫੁੱਲੇ ਨੂੰ ਦੇਤੀ ਆ ਪਤੰਗ ਡਾਉਣ ਲਈ। ਆਏ ਹਾਏ, ਫੁੱਲਾ ਹੁਣ ਕਰੋ ਫੁੱਲੇ ਵੱਢ ਬੁੱਢੇ ਕੱਦੀ ਨਲੀ ਨੁਲੀ ਕਢਾ ਲਾਡੀ। ਤੂੰ ਅਗਲੀ ਪਤੰਗ ਤਿਆਰ ਰੱਖ ਆਪਣੀ, ਆਪਣੀ ਆਪਣੀ ਪਤੰਗ ਤਿਆਰ ਰੱਖ ਜਿਹੜੀ ਚੜਾਉਣੀ ਆ।
ਵੱਢ, ਉਹ ਵੱਢਦੇ।
ਉਹ ਚੰਗਾ।
ਢਿੱਲ ਦੇ ਫੁੱਲੇ, ਪਾੜ ਦੇ ਹੱਥ।
ਨਾ ਛੱਡੀ ਗੱਲ ਦੇ ਮੈਂ ਕਹਿਣਾ
ਤੂੰ ਲੱਗਦਾ ਚਰੱਖੜ ਮੁਕਾਏਂਗਾ ਅੱਜ, ਜਿਹੜੇ ਹਿਸਾਬ ਨਾਲ ਤੂੰ ਗੱਟੂ ਛੱਡਣ ਡਿਆ ਵਾ।
ਪਾਲਾ ਯਾਰ ਗਾ ਉਦੋਂ ਨਾਲ ਤਾਂ ਗੱਟੂ ਮੁੱਕ ਜਾਣਾ ਵਾ। ਮੇਰੀ ਮੰਮੀ ਕਹਿੰਦੀ ਵਾਪਸ ਲੈ ਕੇ ਆਈ ਗੱਟੂ, ਨਵਾਂ ਲੈ ਕੇ ਦੇਣਾ। ਓ ਯਾਰ ਪਾਲਾ ਗਾ।
ਓਏ ਇਹ ਕੀ ਕੰਡਿਆ ਲੱਡੀ, ਇਹ ਕੰਡਿਆ ਵਾ, ਸ਼ਦਾਈ ਹੋ ਗਿਆ ਏ।
ਲੈ ਉਹ ਦੋਵਾਂ ਵੱਡੀ ਵੱਡੀ ਜਾਣੀ।
ਹਾਏ
ਇਹ ਬੜੀ ਭੋੜੀ ਹੋ ਗਈ। ਪਰ ਨਹੀਂ ਯਾਰ ਵੇਲਾ ਇੱਕ ਮਿੰਟ।
ਚੜਾ ਚੜਾ ਹੁਣ, ਮੈਂ ਚੜਾਉਣ ਮੈਂ ਚੜਾਉਣੀ ਹੁਣ। ਪਾ ਪੇਚਾ ਪੂਚਾ ਕਿਸੇ ਨਾ ਘੱਟ ਕਰ ਲਾ ਫਿਰ ਜੇ ਪੇਚਾ ਪਾਉਣਾ ਤੇ, ਐਦਾਂ ਨਹੀਂ ਕਿਸੇ ਕੋਈ ਪੈਣਾ।
ਮੈਂ ਕਿਧਰ ਬਾਬਾ ਆਪੇ ਪਾਲੂ ਛਿੱਲੇ ਪਾਉਣਾ। ਚੱਲ ਅੱਡੀ ਡੋਰ ਲਵੇਟ ਯਾਰ, ਡੋਰ ਲਵੇਟ ਦੇ ਯਾਰ, ਭਰਾ ਨੀ ਮੇਰਾ ਫਿਰ।
ਢਿੱਲ ਦੇ ਫੁੱਲੇ, ਢਿੱਲ ਦੇ ਕੇ ਵਿਖਾ ਇੱਕ ਵਾਰੀ, ਤੈਨੂੰ ਮੰਨ ਜੂੰਗਾ।
ਮਰਨਾ ਨੀ ਵੀ ਕਰ ਰਿਹਾ। ਨਹੀਂ ਨਹੀਂ ਵੀਰ, ਮੈਂ ਮੰਨਣ ਰਹਿਣ ਦੇ, ਤੂੰ ਮੈਨੂੰ ਨਾ ਮੰਨ, ਨਾ ਮੰਨ ਦੇ।
ਥੋੜੀ ਜਿਹੀ ਢਿੱਲ ਦੇ ਕਰੀ ਇਹ ਕਰ ਦੇ ਸਹੀ। ਮੰਨ ਲਾ ਜੇ ਪੇਚਾ ਪੈ ਗਿਆ, ਉਹਦੀ ਪ੍ਰੈਕਟਿਸ ਕਰ ਲਾ।
ਕੋਈ ਨਹੀਂ, ਮੈਨੂੰ ਨਹੀਂ ਪਤਾ, ਕੋਈ ਨਹੀਂ ਕਰ ਲੂ ਮੈਂ।
ਬਾਬਾ ਇੰਨੀ ਕੁ ਜ਼ਿਆਦਾ ਭਾਰੀ ਹੋ ਗਈ ਜੇ ਨਾ, ਮੈਂ ਨਾ ਵੇਖ ਲੋ ਚੀਰੇ ਪਾਉਂਦੀ ਜਾਣ ਦੀ ਚੀਰੇ। ਓਏ ਰੱਸਾ ਖਿੱਚ ਮੁਕਾਬਲਾ। ਉਹ ਕਿੱਦਾਂ ਵੇਖਣ ਡਈ? ਕਿਉਂ ਡਰ ਗਿਆ ਜੇ? ਚਲੋ ਚੜਾ, ਮੇਰੇ ਕੋਲ ਨਹੀਂ ਚੜਦੀ। ਲੈ ਤੇਰੀ ਅਮਾਨਤ ਵਾ, ਤੂੰ ਹੀ ਚੜਾ। ਲੋ ਬਾਬਿਓ, ਪੇਚਾ ਤੇ ਪਿਆ ਨਹੀਂ ਆ ਤੇ ਆਪੇ ਟੁੱਟ ਗਈ ਆ।
ਨਹੀਂ ਵੇ
ਮੈਂ ਖਿੱਚੀ ਫੇਰਨ ਡਿਆ ਬੜੀ ਤੇਜ਼ ਯਾਰ। ਉਹ ਡੋਰ ਤੇ ਖਿੱਚ ਲੋ।
ਡੋਰ ਕੀ ਕਰਨੀ ਖਿੱਚਣੀ?
ਉਹਦਾ ਬ੍ਰੇਕਾਂ ਮਾਰਦੇ ਡੋਰ ਖਿੱਚ,
ਜਾ ਗੁਰੂਆ, ਮੈਂ ਬਾਬੇ ਪੂਰੀ ਤੇਜ਼ ਖਿੱਚੀ ਫੇਰਨ ਡਿਆ, ਗੁੱਡਾ ਭਾਰਾ ਬੜਾ, ਹੱਥੋਂ ਹੀ ਟੁੱਟ ਗਿਆ।
ਯਾਰ ਡੋਰ ਖਿੱਚ।
ਆਈ ਹੱਥੋਂ ਨਹੀਂ ਟੁੱਟਿਆ, ਬੜੀ ਉਹ ਤਲਾਵਾਂ ਲਾਗੋਂ ਟੁੱਟਾ ਵਾ, ਫੜ ਜਾ ਗੁਰੂਆ। ਇਹ ਤਾਂ ਕੰਮ ਮਾੜਾ ਹੀ ਹੋ ਗਿਆ ਯਾਰ। ਪੇਚਾ ਬਾਬਿਓ ਕਦੋਂ ਦੇ ਅਸੀਂ ਫਾਹ ਲੈਣ ਡੇ, ਕਿਸੇ ਨਾਲ ਪੇਚਾ ਨਹੀਂ ਪੈਣ ਡਿਆ।
ਇਹ ਸਾਡੀ ਡੋਰ ਵਾ।
ਹਾਰ ਕੇ ਮੈਂ ਖਿੱਚੀ ਫੇਰ ਕੇ ਆਪੇ ਫੰਡਿਆ, ਬਟ ਜਾਨ ਨਹੀਂ ਹਟਾਈ। ਭਾਰੀ ਬਹੁਤ ਹੀ ਜ਼ਿਆਦਾ ਜੇ।
ਓਏ ਆ ਕਿਹੜਾ ਜਾਲੀ ਆ।
ਆ ਚੈੱਕ ਕਰ ਲਓ, ਆ ਜਾਂਦੀ ਜੇ ਇੱਥੇ ਗਾ।
ਹੈ ਛੋਟੀ ਆ ਤੇ ਗੁੱਡੇ ਜਿਹੜੇ ਤੇ ਜਿਹੜੇ ਛੇ ਛੇ ਤਾਵੇ ਚੜਾਉਂਦੇ ਆ ਨਾ, ਉਹਦੇ ਨੂੰ ਵੱਧ ਭਾਰ ਵਾ ਇਹਦਾ।
ਯਾਰ ਕਿੰਨਾ ਫੜੀ ਆ ਬਹੁਤ ਜ਼ਿਆਦੀ। ਓ ਯਾਰ ਕਿੰਨਾ ਫੜੀ ਆ ਫੁੱਲਾ ਸਾਰਾ ਫੋਨ ਤੇ ਲੱਗਾ ਈ ਓ।
ਤੇ ਉਹ
ਉਹ ਕਿਹੜਾ ਈ ਓਏ, ਛੱਡ ਦੋ, ਫੜ ਤੇ ਕੋ ਖਿੱਚੀ ਨਹੀਂ ਜਾਣ ਦੀ ਨਲੀਏ। ਯਾਰ ਵੇਖ ਲੋ, ਇੰਨੀ ਭਾਰੀ ਨਾ ਟੁੱਟ ਹੀ ਗਈ ਆ ਆਪੇ ਹੀ।
ਕੋਈ ਦੋਵਾਂ ਤਿੰਨਾਂ ਵਾਲਾ ਗੁੱਡਾ ਲਿਆਊਗਾ।
ਟੁੱਟੀ ਵੀ ਤਲਾਵਾਂ ਲੱਗ ਹੋਈ ਆ ਕਿਤੋਂ। ਬਾਬੇ ਗੱਟੂ ਮੇਰੇ ਹਿਸਾਬ ਨਾਲ ਇਹਨੂੰ ਦੋਵਾਂ ਗੱਟੂਆਂ ਨਾਲ ਚੜਾਉਣਾ ਚਾਹੀਦਾ ਯਾਰ।
ਆਹੋ, ਹਵਾ ਜਾਈ ਤੇਜ਼ ਆ ਨਾ।
ਆਹ ਤੇ ਫਿਰ ਇਹਨੂੰ ਤੇ ਦੋ ਗੱਟੂ ਬੰਨਣੇ ਪੈਣੇ ਆ। ਚੱਲ ਵੀ ਫੁੱਲੜੀਏ, ਡਾਲੇ ਪਤੰਗ ਆ ਥੂ ਕੋਸਾ ਰਾਦਾ ਫੇਰ ਉਸਤਾਦ ਉਹਨਾਂ ਨੂੰ ਆਉਣਾ ਹੀ ਪੈਣਾ। ਨਹੀਂ ਨਹੀਂ, ਹੈਗਾ ਹੈਗਾ ਦਮ ਫੁੱਲੇ ਚ।
ਨਹੀਂ ਨਹੀਂ
ਆ ਥੂ ਕੋਸਾ ਆ ਲਾਸਟ ਮੌਕਾ ਹੀ ਮੈਂ ਪਹਿਲਾਂ ਦੱਸਤਾ ਈ ਓ।
ਓਏ ਯਾਰ, ਤੂੰ ਪਹਿਲਾਂ ਕਹਿ ਦਿੰਦਾ ਵਾ।
ਜੇ ਅਰਕਾ ਡੇਗੀ ਫਿਰ ਉਸਤਾਦ ਨਹੀਂ ਆਉਣਗੇ ਫੇਰ। ਆ ਥੂ ਕੋਸਾ ਆ ਲਾਸਟ ਹੀ ਓ, ਉਹ ਤੋਂ ਵੀ ਲਾਸਟ। ਆ ਥੂ ਕੋਸਾ
ਉਹ ਸਿੱਧੀ ਹੋਣ ਡਈ ਆ।
ਉਹ ਕਹਿਣ ਡਿਆ, ਕਹਿੰਦਾ ਤੂੰ ਕੋਸਾ।
ਆ ਕੋਸਾ ਉਹਨਾਂ ਕੋ ਚੜਨੀ ਨੀ ਡਈ। ਮੈਂ ਆਕਣਾ ਛੱਡ ਦੇ, ਹਟ ਦੇ, ਹਟ ਦੇ, ਕੋਈ ਨਹੀਂ, ਚੱਲੀ ਫੁੱਲੇ ਆਪਣੀ ਖਿੱਚੀ ਫਿਰ ਜਾ।
ਓਏ ਮੈਂ ਤਾਂ ਕਿਹਾ ਕਿ
ਨਹੀਂ ਗਈ, ਨਹੀਂ ਗਈ, ਨਹੀਂ ਗਈ।
ਉਹ ਤੇ ਚਾਚੀ
ਉਹ ਵੱਡੀ ਗਈ ਆਪਣੀ।
ਆਓ ਗਈ ਜੀ ਆਪਣੀ। ਆ ਥੂ ਕੋਸਾ ਵਾ ਥੂ ਆ ਥੂ ਭਾਜੀ।
ਮੈਨੂੰ ਪਹਿਲਾਂ ਪਤਾ ਹੁਣ ਵੱਡੀ ਜਾਣੀ, ਉਹ ਥੱਲੋਂ ਦੀ ਕੱਚਾ ਆਹੀ ਥੱਲੋਂ ਦੀ ਬੰਦਾ ਫੇਰ ਉਹਦੀ ਵੱਡੀ ਜਾਣੀ।
ਤੇ ਪਹਿਲੇ ਕਿਹਾ ਮੈਂ ਟ੍ਰੇਨ ਛੱਡ ਦੇਣਾ ਚਾਚੀ ਨੇ।
ਜਾ ਓਏ, ਕਰਾਤੀ ਲੱਸੀ ਐਨ ਬੁਗਾ ਕਰ ਕਰ।
ਉਹ ਅੱਜ ਕੀ ਹੋ ਰਹਾ ਹੈ?
ਹੁਣ ਸਾਡੇ ਸਪੈਸ਼ਲਿਸਟ, ਅੱਜ ਦੇ ਸਾਡੇ ਟੂਰਨਾਮੈਂਟ ਦੇ ਸਪੈਸ਼ਲ ਗੈਸਟ ਮੱਠੀ ਜੀ।
ਮੱਠੀ ਜੀ,
ਸੋ ਮੱਠੀ ਜੀ ਹੁਣੀ ਇਧਰ ਤਾਵਾਂ ਪਾ ਕੇ ਬਿਲਕੁਲ ਰੈਡੀ ਨੇ। ਸੋ ਦੇਖਦੇ ਹਨ ਕੀ ਕਰਦੇ ਆ। ਭਾਈ ਅੱਗ ਲਾ ਦਿਓ ਅੱਗ।
ਮੱਠੀ ਜੀ, ਆਪਣੇ ਮਰਦਾ ਹੱਥ ਖੜਾ ਕਰ ਦਿਓ।
ਹੱਥ ਖੜਾ ਕਰੋ ਭਾਈ ਮਾੜਾ ਜਿਹਾ। ਯੈ ਆਉਣ ਲੱਗਾ ਹੀ, ਤੂੰ ਹੀ ਕਰ ਯੋ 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 ਆ ਲੱਸੀ, ਤੂੰ ਯੋ ਯੋ ਲੱਸੀ ਕਰ।
ਯੋ ਯੋ ਮੱਠੀ, ਯੋ ਯੋ ਲੱਸੀ।
ਆਪਣੇ ਵਿੱਚ ਮੱਠੀ ਜੀ ਪਧਾਰ ਚੁੱਕੇ ਨੇ। ਸੋ ਤੁਹਾਡਾ ਕੀ ਕਹਿਣਾ ਇਹਨਾਂ ਬਾਰੇ?
ਸਾਡੇ ਚ ਆਉਣ ਚੀਫ ਗੈਸਟ ਆ।
ਕੋਈ ਸਿਫਤ, ਚੀਫ ਗੈਸਟ, ਕੋਈ ਸਿਫਤ ਇਹਨਾਂ ਦੀ?
ਪਹਿਲੇ ਨੰਬਰ ਤੇ ਤੇ ਮੱਠੀ ਦਾ ਮੂੰਹ ਉਹਦੇ ਵਰਗਾ, ਜਿੱਦਾਂ ਉੱਤੇ ਚੁੰਝ ਬਣੀ ਸੇਮ, ਤੇ ਉਦਾਂ ਦੀ ਵੀਰ ਉਹਨਾਂ ਪਤੰਗ ਫੜ ਲਈ ਆ। ਦੂਜਾ ਉਹਨਾਂ ਪਹਿਲਾਂ ਉਹ ਖਤਰੇ ਉੱਤੇ ਕਾਂਡਾ ਵਾਇਆ ਵੀ ਇਹਦੇ ਨਾਲ ਖਤਰਾ ਹੈ ਨਹੀਂ ਹੈ ਤੁਹਾਨੂੰ ਹੁਣ। ਬਾਕੀ ਹੁਣ ਮੱਠੀ ਨਾਲ ਹੱਥ
ਔਰ ਮੱਠੀ ਦੀ ਵੀ ਸੁਣ ਲਓ। ਮੱਠੀ ਗਾਂਹ ਕਰਕੇ ਚੜਾ ਕੰਧੋਂ ਪਾਰ। ਨਹੀਂ, ਉਹ ਚੜ ਕੇ ਸੈੱਟ ਹੋਣੀ ਆ।
ਇੱਕ ਸਾਈਡ ਤੋਂ ਜੋੜੀ ਓ, ਇੱਕ ਸਾਈਡ ਤੋਂ ਜੋੜੀ ਆ ਉਹਨੇ।
ਜਾਂ ਚੜ ਕੇ ਸੈੱਟ ਹੋਣੀ ਜੇ ਯਾਰ ਉਹਨਾਂ ਕਹਿਤਾ।
ਵੇਖ ਲਈ ਚੰਗਾ।
ਇਹ ਗੁੱਡਾ ਥੋੜੀ ਸਾਲਿਆ ਪੰਜਾਂ ਵਾਲਾ। ਜਾਂਦੇ ਜਾਂਦੇ
ਹਾਏ ਵੇ, ਮੱਠੀ ਨਹੀਂ ਕੱਲਣ ਡਿਆ ਪਈ। ਹਾਏ ਹਾਏ,
ਮੱਠੀ ਮੈਂ ਚੜਾਉਣਾ ਵਾ, ਮੈਂ ਚੜਾਉਣਾ ਵਾ, ਲਿਆ ਫੜਾ ਇੱਧਰ, ਮੈਂ ਤੈਨੂੰ ਚੜਾ ਕੇ ਦਿੰਨਾ ਵਾ। ਚੱਲ ਚੱਲ, ਜਾਂਦੇ ਹਵਾ ਜੋ ਕਾਇਆ ਜਾਂਦੇ
ਮੱਠੀ ਮੈਂ ਮੈਂ ਕੰਨੀ ਦਿੰਦਾ
ਆ ਬਸ ਕੇ।
ਉਹ ਤੁਲਕਾ ਥੋੜੀ ਵੱਜਣਾ ਮੈਨੂੰ, ਤੁਲਕਾ ਮਾਰਿਆ ਪਾੜ ਜਾਣੀ ਆ। ਖੇਤੀ ਮਾਰ ਕੇ ਮੈਂ ਕੰਨੀ ਦਿੰਦਾ, ਮੈਂ ਕੰਨੀ ਦਿੰਦਾ ਖੇਤੀ ਖੇਤੀ
ਮਾੜੀ ਮੈਨੂੰ ਫੜਾਈ ਇੱਕ ਮਿੰਟ, ਮੇਰਾ ਭਰਾ ਨਹੀਂ ਆ। ਚੱਲ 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 ਦੇ ਦੌੜ, ਚੱਲ ਫੜ ਕੇ ਰੱਖਾਂ।
ਮੁੜ ਕੇ ਫੇਰ ਕੰਮ ਖਰਾਬ ਨਾ ਅੜ ਜਾਣੀ ਕਿਤੇ ਉਹਨੇ।
ਮੱਠੀ ਨਹੀਂ ਯਾਰ, ਜਾਣ ਦੇ, ਜਾਣ ਦੇ ਯਾਰ, ਮੈਂ ਕਹਿਣ ਡਿਆ ਜੇ ਜਾਣ ਦੇ।
ਯਾਰ ਉਹਨੇ ਘੁੰਮਣਾ ਵਾ, ਰੁਕ ਜਾ।
ਉਹ ਨਹੀਂ ਘੁੰਮਦੀ ਯਾਰ।
ਨਹੀਂ ਤੂੰ ਲਾਲਾ ਫੇਰ ਚੜਾਉਣ ਲੱਗਾ।
ਪਤੰਗ ਨਹੀਂ ਘੁੰਮਦੀ।
ਯਾਰ ਹੱਦ ਕੰਡਿਆਂ ਤੂੰ ਵੀ।
ਕਿਉਂ ਨਹੀਂ?
ਨਹੀਂ ਜਾਂਦੇ ਯਾਰ, ਪੇਚਾ ਪਾ ਕੇ ਵਢਾ ਕੇ ਪੜੇ ਮਾਰ। ਬਾਅਦ ਜਿਹੜੀ ਚਲ ਗਈ ਇੱਕ ਵਾਰੀ, ਇਹ ਨਹੀਂ ਵਾਪਸ ਆਉਂਦੀ ਹੁੰਦੀ ਐਡੀ ਗੁੱਡੀ।
ਪਾਰੂ ਨਾ ਪਿਛਾੜ ਸੁੱਟ ਦੇਣੀ ਫੇਰ।
ਹੈ ਨਾ ਪੇਚਾ ਪਾ ਕੇ ਆਹ ਖਿੱਚੀ ਫੇਰ ਆਉਂਦੀ ਨਾ ਤਾਂ ਬਸ ਠੀਕ ਆ, ਸੈੱਟ ਆ ਕੰਮ।
ਉਦਾਂ ਖਲੋਤਾ ਘੁੰਮਣੀ ਆ, ਖਲੋਤਿਆਂ ਵਿੱਚ ਘੁੰਮਦੀ।
ਐਦਾਂ ਨਹੀਂ ਘੁੰਮਦੀ। ਨਹੀਂ ਬਸ ਖਲੋਣੀ ਨਹੀਂ ਪਤੰਗ ਦੇ।
ਇਹਦੀ ਵੱਢ ਪਹਿਲਾਂ ਨਲੀ ਜੀ ਦੀ।
ਉਸ ਲੱਕਿਆਂ ਚੋਕਾ ਹੀ ਗਾਈ ਦਾ ਵੱਢੀ ਜਾਣੀ ਆ।
ਹੁਣ ਵੱਡੀ ਜਾਣੀ, ਚੁੱਕ ਕੇ ਰੱਖ, ਯਕਦਮ ਛੱਡਿਆ ਵੱਢੀ ਜਾਣੀ ਆ।
ਲੱਕਿਆਂ ਢਿੱਲ ਦੇਈ ਜਾ। ਉਹ ਗਿਆ
ਓ ਗਈ
ਏ ਬੋਇਆ! ਖਿੱਚੀ ਫੇਰ ਪੂਰੀ ਤੇ ਵੇਖ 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 ਵੇਖ, ਕਿੱਡੀ ਘੈਂਟ ਆ।
ਥੋੜੇ
ਹੁਣ ਹੀ ਜਾਂਦੀ ਐ, ਨੂੰ ਨਹੀਂ ਆਉਂਦੀ।
ਇੱਕ ਪਾਸਾ ਮਰਿਆ ਵਾ, ਬਾਕੀ ਸੈੱਟ ਵਾ, ਖਿੱਚੀ ਖੁੱਚੀ ਸਹੀ ਆ।
ਸਾਲਾ ਹੱਥ ਬੜੇ ਫੜਦੀ ਹੈ।
ਭਾਰੀ ਆ ਨਾ ਚੰਗੀ।
ਉਹਨੂੰ ਕਿ ਲਿਆ ਇਹਨੂੰ ਹੁਣ।
ਦੇਖਾ ਮੱਠੀ ਦੀ ਝੋਕ ਚੈੱਕ ਕਰਿਓ। ਟਣਾ ਆ ਗਏ। ਓ ਉਹ ਮੱਠੀ ਦੀ ਝੋਕ ਕਿੱਥੇ ਗਈ ਆ?
ਉਹ ਕੁੱਤਾ ਕਿੱਥੇ ਆ? ਉਹ ਚੁੱਕ ਚਲੀ ਚੰਗੀ ਤਰ੍ਹਾਂ
ਓਏ ਤਾਂ ਚੁੱਕ ਚੁੱਕ ਚੁੱਕ, ਢਿੱਲ ਦੇ ਥੋੜੀ ਜਿਹੀ, ਢਿੱਲ ਦੇ।
ਢਿਲਦੇ ਹਨ ਹਵਾ ਉਹਨੇ ਨੂੰ ਆਇਆ ਨਾ ਵਾ।
ਚੱਲ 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 ਚੱਲ, ਖਿੱਚੀ ਫੇਰ ਪੂਰੀ ਤੇਜ਼ ਹੁਣ।
ਮਮੋ ਦੇ ਗਿਆ, ਦੇ ਗਿਆ ਈ। ਅਬੇ ਦੇ ਗਿਆ ਤੂੰ ਕੁੜਾ ਦੇ।
ਯਾ ਯਾਰ ਗੁਰੂਆ, ਉਹ ਮੁੰਡੇ ਨੂੰ ਕਹਿ ਕੱਢ ਦੇ, ਉਹਨੇ ਕੱਢ ਦੇਣੀ ਆ।
ਢਿੱਲ ਛੱਡ ਕੇ ਤੈਨੂੰ ਅਕਲ ਉਕਲ ਨਹੀਂ ਆ।
ਹੋ ਗਈ
ਓ ਗਈ
ਓ ਬੋਇਓ,
ਐਵੀ ਬੋਈ
ਲਓ ਬਾਬੇ, ਇੱਕ ਵੜਤੀ ਆ। ਹੁਣ ਮੇਰਾ ਇਰਾਦਾ ਇੱਧਰਲੇ ਬੰਨੇ ਪਾਰ ਕਰ ਲਈਏ ਥੋੜਾ ਜਿਹਾ ਯਾਰ, ਤੰਗ ਕਰਨ ਦੀ ਬਹੁਤ ਜ਼ਿਆਦਾ।
ਆਈ ਨੂੰ ਬੁਲਾ ਲਾਗੇ ਗੁੱਡਾ
ਓਏ, ਇਦਾਂ ਤੰਗ ਕਰਦੀ ਬਸ।
ਐਦਾਂ ਤੰਗ ਕਰਦੀ ਜੇ ਬਸ, ਹੱਥ ਬਹੁਤ ਪਾੜਦੀ ਜੇ, ਹਵਾ ਬਹੁਤ ਤੇਜ਼ ਆ। ਉਦਾਂ ਸੈੱਟ ਆ, ਚੈੱਕ ਕਰੋ, ਖਿੱਚੀ ਬਸ ਐਨ ਜਾਂਦੀ ਆ ਥੋੜੀ ਜੀ। ਆਉਂਦੇ ਆਉਂਦੇ ਆਉਂਦੇ।
ਗਾੜੀ ਖਿੱਚੀ ਆ, ਲੈ ਲਾਡੀ ਨੇ।
इतना नोट कहाँ से आ रहा है?
इतना नोट कहाँ से आ रहा है?
सोच सोच।
इतने गुड्डे अच्छे कहाँ से ला रहे हैं ये लोग? आ गई, आओ यो ਕੱਢਤਾ ਹੀ ਕੰਮ ਫੁੱਲੇ। ਆਇਓ ਆ ਗਈ ਕਿ ਬਸ ਬਸ ਕੇ ਬਸ ਆ ਗਈ। ਮੱਠੀ ਕਿੱਦਾਂ ਆਈ ਆ?
ਅੱਛਾ
ਐ ਪਖੰਡ ਫੜਿਆ ਤੁਸੀਂ ਘੜੀ ਜਹਾਜੀ ਜਹਾਜੀ ਲਾਈ ਆ।
ਦੌੜ ਫੜੇ ਮੂੰਹ ਤੇਰੇ।
ਦਿੱਤੂ ਦੇ ਏਦਾਂ ਖਾਂਦਾ ਲੈਣੀ ਜਾਜੀ ਪਤੰਗ, ਪੇਚਾ ਲਾਉਣਾ ਹਟਣਾ ਓਏ ਉਹਦਾ ਉੱਧਰ।
ਉਹਨੇ ਗਾੜੀ ਬੇਇੱਜ਼ਤੀ ਨਾ ਕਰਾ ਕੇ ਸੁਣ ਲੈ।
ਓਏ ਜਹਾਜੀ ਪਤੰਗ ਲਿਆ ਕੇ ਪੇਚਾ ਲਾਉਣਾ ਹੀ ਆ, ਲਾਉਣਾ ਪੇਚਾ ਆ, ਕਾਲੀ ਜੀ ਲੈਣੀ ਆ। ਲਓ ਵੀ ਮਿੱਤਰੋ, ਬਾਕੀ ਦੀਆਂ ਸਾਰੀਆਂ ਪਤੰਗਾਂ ਗਈਆਂ ਵੱਢੀਆਂ ਤੇ ਇਹਨੂੰ ਕੋਈ ਹੱਥ ਨਹੀਂ ਪਾਉਣ ਡਿਆ। ਇਹ ਵੀ ਕਹਿੰਦਾ ਮੈਂ ਨਹੀਂ ਚੜਾਉਣੀ, ਆ ਵੀ ਕਹਿੰਦਾ ਵਾ, ਆ ਵੀ, ਤੇ ਮੈਂ ਵੀ ਕਹਿਣ ਡਿਆ ਵਾ।
ਇਹ ਤੇ ਆਈ ਇਹ ਤੇ ਆਂਦਾ ਮੈਂ ਚੜਾਉਣਾ ਹੀ
ਫੁੱਲੇ ਤੂੰ ਚੜਾ, ਮੇਰਾ ਭਰਾ ਨਹੀਂ ਫਿਰ ਵੇਖ ਲੈ ਫਿਰ, ਕੁਛ ਨਹੀਂ ਹੁੰਦਾ। ਨਹੀਂ ਤੂੰ ਰਹਿਣ ਦੇ, ਤੂੰ ਆ ਥੂ ਆ ਜਾ ਤੂੰ।
ਅੱਜ ਤਾਂ ਆਪਣੀ ਯਾਰੀ ਲੈ ਵਾ, ਮੈਂ ਚੜਾਉਣਾ ਮੱਠੀ ਹੁਣ ਪਰਾਂ ਪਰਾਂ ਜਾ।
ਆ ਨਹੀਂ ਯਾਰ।
ਉਹ ਤੂੰ ਦੋ ਚੜਾ ਲਈਆਂ ਈ।
ਤੜ ਜੇ ਕਿੰਨੇ ਚੜਾਉਣਾ ਆ ਚੜਾ
ਮੈਂ ਲਿਆ ਯਾਰ ਲਿਆ
ਹੈ
ਚੱਲ ਮੈਂ ਜਾ।
ਜਾ।
ਫਿਰ ਇੱਕ ਇੱਕ ਗੁੱਡਾ ਚੜਨਾ ਜਾਂ ਉਹ ਚੜਾ ਲਓ ਜਾਂ
ਉਹ ਮੈਂ
ਬਾਬੇ, ਇਹਨੂੰ ਕੋਈ ਹੱਥ ਨਹੀਂ ਜੇ ਪਾਉਣ ਡਿਆ।
ਓਏ ਮੇਰੀ ਗੱਲ ਸੁਣ ਇੱਕ ਮਿੰਟ। ਪਹਿਲਾਂ ਜਦੋਂ ਜਹਾਜ਼ਾਂ ਦੀ ਵਾੜੀ ਉਦੋਂ ਕਿੱਥੇ ਗਿਆ ਸੀ? ਇਹਨੂੰ ਪੁੱਛ ਤੂੰ।
ਆ ਜੇ
ਟੇਪ ਲਿਆ ਲੱਡੀ ਜੋੜੀ ਇਹਨੂੰ।
ਫੁੱਲੇ, ਕਿਹੜਾ ਡਾਉਣਾ? ਹਾਂ ਨਹੀਂ ਡਾਉਣੀ ਆ ਫਿਰ।
ਹਾਂ, ਨਹੀਂ ਭਰਾ, ਆਪਾਂ ਹੁਣ
ਲਓ ਬਾਬੇ, ਉਹ ਪਤੰਗ ਵਾਲਾ ਕੰਮ ਕੈਂਸਲ। ਸੋ ਹੁਣ ਆਪਾਂ ਆਹ ਡਾਉਣ ਲੱਗੇ ਆ ਤਿੰਨ ਤਾਵਾ। ਸੋ ਇਹਨੂੰ ਕਰਦੇ ਆ ਜੀ ਆਪਾਂ ਬਾਏ ਬਾਏ ਟਾਟਾ, ਕਿਉਂਕਿ ਹਵਾ ਬੜੀ ਤੇਜ਼ ਹੈ, ਦੋ ਗੱਟੂ ਚਾਹੀਦੇ ਆ ਤੇ ਨਵਾਂ ਗੱਟੂ ਖੋਲਣਾ ਪੈਣਾ। ਸੋ ਉਹ ਅਸੀਂ ਫਿਲਹਾਲ ਇਹ ਖੋਲਣਾ ਨਹੀਂ ਆ, ਸੋ ਇਹ ਕਰਕੇ ਇਹਨੂੰ ਡਾਉਨੇ ਆ, ਇਹਦੇ ਨਾਲ ਕਰਾਉਨੇ ਆ ਐਂਡ ਗੱਲਬਾਤ। ਗੁੱਡੇ ਆਹੀ ਚੜਾਉਣ ਦਾ ਮਜ਼ਾ ਆਉਂਦਾ ਯਾਰ ਉਹਦਾ, ਹਨਾ ਫੁੱਲੇ?
ਰੰਗ ਦੇ ਗੁੱਡੇ 'ਚ ਵੀ ਬੜੇ ਆ ਫੁੱਲੇ, ਇੱਕ ਤੂੰ ਹੀ ਲਾ ਦੇ।
ਚੱਲ ਵੀ ਸੋਹਣੀਏ। ਹਾਏ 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 ਹਾਏ, ਫੁੱਲੇ ਬੜਾ ਸੈੱਟ ਹੀ ਓਏ। ਕੰਪਨੀ ਕੰਪਨੀ ਹੁੰਦੀ ਐ ਫੁੱਲੇ, ਬ੍ਰਾਂਡ ਬ੍ਰਾਂਡ ਹੀ ਹੁੰਦਾ ਜੀ। ਇੱਕ ਬੰਦਾ ਸਾਡਾ ਹੱਥ ਵਢਾ ਕੇ ਗਿਆ ਵਾ, ਹੁਣ ਮੈਂ ਵੀ ਗਾਇਬ ਹੋਇਆ ਭਾਈ ਥੋੜੀ ਕੁ ਦੇਰ ਨੂੰ।
ਨਹੀਂ ਹੁੰਦਾ, ਟੈਨਸ਼ਨ ਨਾ ਲਿਆ।
ਯਾਰ ਆਹ ਵੱਡੇ ਗੁੱਡੇ ਹਵਾ 'ਚ ਚੜਾਉਣ ਦਾ ਖਤਰਾ ਹੀ ਬਹੁਤ
ਮੈਨੂੰ ਲੱਗਦਾ ਭਾਈ ਪੰਜਾਂ ਦਾ ਹਾਜ਼ਰ ਰਹੀਏ
ਯਾਰ। ਆ ਤਾਂ ਖਲੋਂਦਾ ਹੀ ਨਹੀਂ ਗੁਰੂਆ।
ਮੈਂ ਕਿਹਾ ਪਤਾ ਲੱਗ ਗਿਆ
ਆਪਣਾ ਤਾਂ ਵਾ
ਲੱਗ ਗਿਆ ਫਿਰ ਪਤਾ।
ਰਾਤ ਦੇ ਉੱਤੇ। ਹਾਲੇ ਕਿੱਥੇ ਪਿਆ ਵਾ?
ਆ ਗਈ ਅਵੀ ਬੋਇਆ। ਹਾਂ ਕੀ ਬਸ
ਹਾਂ ਠੀਕ ਹੈ, ਵੇਖ ਲਾ ਆਪਣੇ ਚੀਕਾਂ ਵੀ ਨਹੀਂ ਜਲੀਆਂ ਜਾਂਦੀਆਂ ਲੋਕਾਂ ਕੋਲ।
ਆ ਗਈ।
ਚੱਲ ਓਏ ਓਏ, ਵੇਖ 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 ਫੁੱਲੇ
ਅਗਲੇ ਨਾ ਪਾ ਦੇ, ਅਗਲੇ ਨਾ ਪਾ ਦਿਓ, ਕੈਨੇਡਾ ਵਾਲੇ ਨਾ। ਇਹ ਚੱਲ, ਇਹ ਚੱਲ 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 ਚੱਲ, ਸਰਕਿਆ ਸਰਕਿਆ ਨਾ।
ਗਾੜੀ ਆ, ਇਹ ਚੱਲਾ ਜਾਂ ਅਸੀਂ ਚੱਲੇ।
ਉਹਨੇ ਪੜਾ ਕਰ ਲਿਆ, ਫੇਰ ਛੱਡ ਦੇ ਜਾ ਕੇ। ਚੱਲ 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 ਚੱਲ। ਓ ਗਈ ਅਰੀ ਬੋਏ। ਮੇਰੇ ਹੱਥ ਵੱਜੇ ਹੀ, ਹੱਥ
ਭਾਜੀ ਐਨ ਕਰੋ, ਹੱਥ ਕਰੋ।
ਆ ਓਏ
ਆ ਪੈ ਗਿਆ, ਪੈ ਗਿਆ। ਟਲ ਟਲ ਟਲ, ਖਿੱਚ ਮਾਰ ਲੱਗਾ।
ਕਰਕੇ ਰੱਖ ਤੂੰ, ਸਿੱਧਾ ਕਰਕੇ ਰੱਖ ਤੂੰ ਬਸ।
ਇਹ ਆ ਗਈ ਅਰੀ ਬੋਏ।
ਆਈ ਆਈ
ਲਓ ਬਾਬੇ, ਉਹ ਯਾਰ ਹੋਣੀ ਬਸ ਮਾੜੇ ਜੇ ਫਾਰਮ ਚ ਆਏ ਆ, ਆਸਮਾਨ ਹੀ ਖਾਲੀ ਕਰਤਾ ਸਾਰਾ।
ਲੱਗ ਲੱਗ ਵੇਖ ਲੈ,
ਹੁਣ ਬਸ ਆਸਮਾਨ ਖਾਲੀ ਆ, ਹੁਣ ਗੁੱਡਾ ਹੌਲੀ ਹੌਲੀ ਘੱਟ ਕਰੀਏ। ਤੇ ਹੱਥਾਂ ਦਾ ਵੇਖੋ ਕੀ ਬਣਿਆ ਜੀ, ਇਧਰੋਂ ਵੀ ਤੇ ਆ ਉਂਗਲ ਵੀ ਗਈ ਜੇ ਇਧਰੋਂ। ਬੜਾ ਫੁੱਲੇ ਇੰਨਾ ਕੁ ਰਹਿੰਦੀ ਆ।
ਬੜਾ ਮੇਰੀ ਯਾਰ
ਭਾਜੀ
ਨਹੀਂ ਗੁੱਡਾ ਸੈੱਟ ਵਾ ਪੂਰਾ,
ਤੂੰ ਦਾਖਲ ਹੋ ਗਿਆ।
ਇਹ ਰਾਤ ਰੋਟੀ ਖਾਣ ਲੱਗਿਆ ਪਤਾ ਲੱਗੂ।
ਕੋਈ ਗੱਲ ਨਹੀਂ ਭਾਜੀ।
ਚਾਹ ਦਾ ਗਲਾਸ ਬੜਾ ਚੁੱਭਦਾ ਈ ਗੁਰੂਆ। ਚਾਹ ਤੇ ਮੈਂ ਚਾਹ ਤੋਂ ਬਿਨਾਂ ਆਪਣਾ ਦਿਲ ਵੀ ਨਹੀਂ ਨਿਕਲਦਾ।
ਉਹ ਬਾਹਰ ਫਿਰ ਚਾਹ ਤੇ ਗੱਲ, ਉਹ ਬਾਹਰ ਭਲਾ ਚਾਹ
ਤੂੰ ਇਹ ਦੱਸ, ਆਸਮਾਨ ਖਾਲੀ ਕਰਤਾ ਨੀ ਤੇਰੇ ਵੀਰ ਨੇ। ਆਈ ਨਾ ਅਸਲ 'ਚ ਆਪਾਂ ਨੂੰ, ਮੈਂ ਸਿੱਧੀ ਗੱਲ ਆ ਯਾਰ, ਆਪਾਂ ਨੂੰ ਪਤੰਗਾ ਪਤੰਗਾ ਦਾ ਇੰਨਾ ਵੱਤਰ ਹੈ ਨਹੀਂ ਠੀਕ ਆ। ਪਤੰਗਾ ਦਾ ਵੱਤਰ ਵੀ ਹੈਗਾ ਵਾ ਚਲੋ, ਪਰ ਭਾਰੀਆਂ ਬੜੀਆਂ, ਉਹਨਾਂ ਨਾਲ ਹੱਥ ਬਹੁਤ ਵੱਢੇ ਜਾਂਦੇ ਆ।
ਹਾਂ, ਪੇਚਾ ਲਾਉਣ ਦੀ ਜਾਂਚ ਨਹੀਂ ਹੈ ਬਸ।
ਵੇਖ ਲਓ ਆ ਕੀ ਕੀ ਹੋ ਗਿਆ ਜੀ। ਆ ਯਾਰ ਬਸ ਗੁੱਡਿਆਂ ਨਾਲ ਤੇ ਯਾਰ ਹੋਣੀ ਕੱਟ ਵੱਢ ਕੱਟ ਵੱਢ ਕਰ ਦਿੰਦੇ ਆ। ਬਸ ਗੱਲਾਂ ਸੁਣੀ ਜਾ ਯਾਰ ਹੁੰਦੀ, ਕੱਟ ਵੱਢ ਕੱਟ ਵੱਢ ਕੱਟ ਵੱਢ ਕੱਟ ਓਏ। ਲਓ ਬਾਬਿਓ, ਇੱਕ ਪੇਚਾ ਹੋਰ
ਜਹਾਜ਼ ਕਿੱਥੇ? ਜਹਾਜ਼ ਦਾ ਪੇਚਾ ਲਾਉਣਾ।
ਕਿੱਥੇ ਆ
ਵੱਢੀ ਨਾ ਜਾਏ ਆਪਣੀ, ਜਿਹੜੇ ਹਿਸਾਬ ਨਾਲ ਉਹਨਾਂ ਦਾ ਗੁੱਡਾ ਸਾਡੇ ਸਿਰ ਤੇ ਆ।
ਆਪਣਾ? ਕਿੱਥੇ ਆਪਣਾ? ਉਹ ਉਹੀ ਓਏ ਦੋਨਾਂ ਦਾ।
ਪੇਚਾ ਤੇ ਲੱਗਣ ਢਿੱਲ ਕਿੱਥੇ ਜਾਂਦਾ ਵਾ?
ਆਹ ਓਏ ਲੱਗਣ ਲੱਗਾ ਵਾ,
ਹੱਲੇ ਕਿੱਥੋਂ ਲੱਗਾ ਵਾ? ਲੱਗਣ ਲੱਗਾ ਹੀ ਆ। ਇਹ ਹੁਣ ਲੱਗਾ ਈ। ਹੱਲੇ ਵੀ ਨੀ ਚੱਜ ਨਾਲ ਮਜ਼ਾ ਜਿਹਾ ਨਹੀਂ ਆਉਣਾ।
ਏਦਾਂ ਨੀ ਮਜ਼ਾ ਆਉਣਾ ਪੇਚੇ ਦਾ। ਆਹ ਹੱਥਾਂ ਲੱਗ ਖੁੱਲੇ ਚਾੜੀ ਨੇ ਆਪਣੀ ਹੁਣ।
ਆਪਣਾ ਕਿੱਥੇ ਆ?
ਆਪਣਾ ਕੀ ਪਤਾ ਕਿੱਥੇ ਖਿੱਚਾ ਮਗਰ ਆ ਜਾ, ਮਗਰ ਆ ਜਾ।
ਆ ਉਹੀ ਆਪਣਾ ਵੇ। ਓਏ ਗੁੱਡੇ ਬੜੀ ਬੜੀ ਦੂਰ ਆ ਤੇ ਆਪਣਾ ਉਹ ਕਿੱਧਰ ਨੂੰ ਜਾਣ ਡਿਆ ਤੇ ਉਹਨਾਂ ਦਾ ਵੇ ਹੱਥਾਂ ਦੇ ਵਿੱਚ ਆ ਗਿਆ ਆਈ।
ਚੱਕ ਲਿਆ ਤੇ ਜਾਈ ਜਾਨ, ਚੱਕ ਲੈਣਾ। ਬਸ ਬਸ, ਇਹ ਚੱਲ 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 ਚੱਲ।
ਚੱਕ ਲਿਆ ਉਹਨੇ।
ਹੁਣ ਹੁਣ ਮਜ਼ਾ ਆਉਣਾ। ਚੱਲ ਚੱਲ ਚੱਲ, ਤੇ ਛੱਡ, ਤੇ ਛੱਡ, ਚੱਲ। ਹੁਣ ਹੁਣ ਮਜ਼ਾ ਆਈ, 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 ਹੁਣ ਮਜ਼ਾ ਆਈ।
ਲਾਡੀ ਤੇਰੀ ਢਿੱਲ ਨਹੀਂ ਵੇਖ ਕਿੱਦਾਂ ਜਾਂਦੀ ਯਾਰ।
ਚੱਲ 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 ਚੱਲ।
ਟੇਲ ਦੇਂ ਕਿੱਦਾਂ ਦੇਣ ਡਿਆ।
ਬਸ ਬਸ, ਚੱਲੀ ਉਹਦੀ ਚੱਲੀ ਆ ਗਈ ਅਰੇ ਬੋਏ।
ਇਸਕੋ ਕਹਤੇ ਇਸਕੋ ਕਹਤੇ ਹੈਂ ਉਸਤਾਦ ਕੀ ਪਾਵਰ, ਯਾਹੂ। ਸਾਡੇ ਅੱਜ ਜਦੋਂ ਸਾਡੀ ਵੱਢੀ ਜਾਂਦੀ ਨਾ, ਲੋਕੀ ਬੜੀਆਂ ਚੀਕਾਂ ਮਾਰਦੇ।
ਆਪਾਂ ਹੋਰ ਧਿਆਨ
ਅਸੀਂ ਕਦੀ ਕਿਸੇ ਗੱਲ ਦਾ ਗੁੱਸਾ ਨਹੀਂ ਕੀਤਾ ਵਿਚਾਰ,
ਅਸੀਂ ਆਪ ਆਪਣੀ ਵੱਡੀ ਤੇ ਚੀਕਾਂ ਮਾਰ ਦਈਦੀ ਹੈ।
ਤੈਨੂੰ ਪ- ਤੈਨੂੰ ਪਤਾ ਨੂੰ ਮਹਿਸੂਸ ਨਹੀਂ ਹੁੰਦੀ ਬੇਇੱਜ਼ਤੀ,
ਪਰ ਜਦੋਂ ਅਸੀਂ ਲੜਦੇ ਆ ਲੋਕਾਂ ਨੂੰ ਬੜੀ ਬੇਇੱਜ਼ਤੀ ਮਹਿਸੂਸ ਹੁੰਦੀ।
ਪਰ ਸਾਨੂੰ ਨਹੀਂ ਨਾ ਮਹਿਸੂਸ ਹੁੰਦੀ।
ਇਹਨਾਂ ਦੀ
ਇਹ ਇਹ ਉਹੀ ਬੰਦੇ ਆ ਜਿਨ੍ਹਾਂ ਨੇ ਮੈਨੂੰ ਐਕਸਪੈਰੀਮੈਂਟ ਵਾਲੇ ਮੇਰੇ ਗੁੱਡੇ ਨਹੀਂ ਵੱਢਦੇ, ਤੇ ਜਦੋਂ ਆਪਣੀ ਵੱਢੀ ਜਾਂਦੀ ਆ ਚੁਲਬੁਲ ਚੁਲਬੁਲ ਹੁੰਦੀ।
ਹਾਂ, ਪਤਾ ਨਹੀਂ ਕਿਹੜਾ ਕੀੜਾ ਵੜਿਆ ਵਾ।
ਖੁੱਲੇ ਡੋਰ ਮੇਰੇ ਵੱਲ ਰੱਖੀ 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 ਫੇਰ
ਚੱਲ ਫੇਰ ਫੇਰ ਬਣ ਗਿਆ।
ਫੇਰਨ ਲੱਗਾ ਇੱਥੋਂ ਹੀ।
ਝਟਕਾ ਹੀ ਬਣਾ, ਝਟਕਾ ਹੀ।
ਆਓ ਵੇਲਾ।
ਖਿੱਚੀ ਮਾਰ ਕੇ ਗੁੱਡਾ ਇਹਦੇ ਉੱਤੇ ਸੁੱਟ ਮਾਰਿਆ, ਤੈਨੂੰ ਪਤਾ ਨੀ ਲੱਗਣਾ। ਵੇਖੀ ਜਦੋਂ ਆਪਣਾ ਗੁੱਡਾ ਘੁੰਮ ਜਾਂਦਾ, ਖਿੱਚੀ ਮਾਰ।
ਥੋੜੀ ਛੱਡਦਾ ਢਿੱਲ
ਨਹੀਂ ਨਹੀਂ, ਖਿੱਚੀ ਮਾਰ, ਖਿੱਚ ਮਾਰ ਕੇ ਆਪਣਾ ਗੁੱਡਾ ਘੁੰਮਦਾ ਨਹੀਂ। ਜਾਣਦੇ ਜਾਣਦੇ ਜਾਣਦੇ।
ਚਲੋ ਤੂੰ ਮੇਰੇ ਵੱਲ ਬਸ ਗੱਟੂ ਕਰ ਦੇ।
ਗੱਟੂ ਤੇਰੇ ਵਾਲੀ ਰਹਿਣਾ।
ਵੇਖ ਲੋ ਹੱਥਾਂ ਨੂੰ ਆ ਗਏ ਨੀ ਆ।
ਆਹੋ।
ਹੱਥਾਂ ਨੂੰ ਆਇਆ ਨਹੀਂ ਜਾਣਾ, ਹਵਾ ਬੜੀ ਤੇਜ਼ ਵਾ।
ਆ ਲੈਂਦੇ, ਨਲੀ ਕੱਢ ਦਾਂਗੇ ਕੋਈ ਨੀ।
ਆ
ਚੱਲ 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 ਛੱਡ,
ਡੋਰ
ਗਿਆ ਈ, ਆ ਗਏ, ਆ
ਚੱਲ।
ਲਵੇਟ ਬਸ ਮੇਰਾ ਪੁੱਤ,
ਗਏ।
ਖਿੱਚ ਚ ਰੱਖੀ ਬਸ, ਖਿੱਚ ਚ।
ਡੋਰ ਲਵੇਟ ਮੇਰਾ ਪੁੱਤ, ਬਸ ਕੋਈ ਨੀ।
ਆਓ ਵੀ ਫੇਰਨ ਨੂੰ ਫੇਰਨ ਡਿਆ ਈ।
ਫੇਰ ਲੈਂਦੇ ਯਾਰ, ਨਲੀਆਂ ਕੱਢ ਦਾਂਗੇ।
ਫਿਰ ਕੀ, ਵੱਢੀ ਜਾਊਗੀ ਸਾਡੀ, ਵੱਢੀ ਜਾਊਗੀ, ਫਿਰ ਕੀ ਹੋਣਾ ਵਾ?
ਉਹ ਗੁੱਡਾ
ਫਿਰ ਕੀ ਆ, ਫਿਰ ਕੀ ਆ, ਫਿਰ ਕੀ ਆ?
ਵੱਢ ਗਈ, ਅਸੀਂ ਨੀ ਵੱਢੀਆਂ ਉਹਨਾਂ ਦੀਆਂ, ਸਾਡੀ ਵੱਢੀ ਜਾਊਗੀ।
ਹਾਂ, ਆਈ ਨੀ ਵੱਡੀਆਂ, ਆਈ ਨੀ ਵੱਡੀਆਂ। ਚੀਕਾਂ ਹੀ ਮਾਰ ਲੂ ਤੂੰ, ਚੀਕਾਂ ਹੀ ਮਾਰ ਲੂ।
ਮਾਰ ਲਓ।
ਮਾਰ ਲਈ, ਮਾਰ ਲਈ, ਮਾਰ ਲਈ।
ਰੋਕ ਲਾ ਤੂੰ, ਰੋਕ ਲਾ ਤੂੰ, ਵੱਡਾ ਬਣਾਈ ਜਾਣਾ, ਵੱਡਾ ਬਣਾਈ ਜਾਣਾ ਤੂੰ, ਲੋਕ ਵੱਡਾ ਕਰੀ ਜਾਣਾ, ਵੱਡਾ ਰਹੀ ਜਾਣਾ।
ਪੈ ਗਿਆ ਵਾ।
ਨਹੀਂ ਪਿਆਦ ਨਹੀਂ ਆ, ਉਹਨੇ ਹੁਣ ਚੁੱਕਣਾ ਵਾ ਤਾਂ ਜਾਣੀ ਹੈ।
ਤਾਂ ਨੂੰ ਤਾਂ ਹੁਣ।
ਤੇ ਚੱਲ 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 ਚੱਲ, ਬਣਾ ਜਾ ਕਰ, ਜਿਆਦੀ ਨਾ ਛੱਡੀ। ਆ ਗਈ ਓਏ, ਏ ਆ ਗਈ ਓਏ।
ਕੀ ਏ?
ਇਸਕੋ ਕਹਤੇ ਹੈਂ Rahul ਕੀ ਪਾਵਰ, ਯਾਹੂ।
ਯਾਹੂ ਗਿਲੀ ਗਿਲੀ ਸ਼ੂ। ਹਵਾ ਕਿੰਨੀ ਤੇਜ਼ ਜੀ। ਆ ਜਾਓ ਹੁਣ ਆਪਣੇ ਬੰਦੇ ਦਾ ਹਾਲ ਚੱਲ।
ਓਏ ਨੀ ਫੜ।
ਓਏ
ਆਪੇ ਉੱਡਦੀ ਫਿਰਦੀ ਆ।
ਓਏ ਚੱਲੀਏ ਯਾਰ ਥੱਲੇ, ਹਵਾ ਬੜੀ ਤੇਜ਼ ਹੋ ਗਈ ਜੇ।
ਨਹੀਂ ਵੇਖ ਲਈ ਜੇ ਕੋਈ ਚੜਾਉਂਦਾ ਵਾ।
ਮੈਨੂੰ ਲੱਗਦਾ ਇਹਨੇ ਟੁੱਟ ਜਾਣਾ, ਵਾਪਸ ਨਹੀਂ ਆਉਣਾ ਇਹਨੇ।
ਉਹ ਨਹੀਂ ਨਹੀਂ, ਆਊਗਾ ਵਾਪਸ।
ਆਊਗਾ, ਆਊਗਾ, ਟੈਨਸ਼ਨ ਲੈ, ਕਾਈਟ ਸਟਾਰ ਆ।
Star kite. ਲਓ ਵੀ ਬਾਬਿਓ, ਸਾਰਾ ਪਿੰਡ ਖਾਲੀ ਕਰਕੇ ਹੁਣ ਯਾਰ ਹੋਣੀ ਗੁੱਡੇ ਲਾਉਣ ਦੇ ਨੇ, ਕਿਉਂਕਿ ਹੁਣ ਆਪਾਂ ਗਏ ਆ ਜੀ ਥੱਕ, ਉਂਗਲਾਂ ਗਈਆਂ ਨੇ ਵੱਢੀਆਂ। ਫਿਲਹਾਲ ਹੀ ਲੋਕਾਂ ਕੋ ਸਾਡਾ ਗੁੱਡਾ ਜਰਿਆ ਨਹੀਂ ਜਾਣ ਡਿਆ। ਇੱਕ ਵਢਾ ਕੇ ਦੂਜੀ ਚੜਾਉਣ ਡੇ, ਦੂਜੀ ਵਢਾ ਕੇ ਤੀਜੀ ਚੜਾਉਣ ਡੇ, ਤੀਜੀ ਵਢਾ ਕੇ ਚੌਥੀ ਚੜਾਉਣ ਡੇ, ਚੌਥੀ ਚੜਾ ਕੇ ਪੰਜਵੀਂ ਵਢਾਉਣ ਦੇ। ਕੀ ਕਹਿ ਗਿਆ ਮੈਂ? ਸੋ ਇਹਨੂੰ ਗੁੱਡੇ ਲਾਉਨੇ ਆ, ਫਿਰ ਆਪਾਂ ਥੱਲੇ ਚੱਲਦੇ ਆ। ਗੁੱਡਾ ਪੂਰਾ ਸੈੱਟ ਜੇ, ਐਵੇਂ ਨਹੀਂ ਕਹਿੰਦੇ ਸਟਾਰ ਕਾਈਟ, ਸਟਾਰ ਕਾਈਟ। ਬਾਕੀ ਹੁਣ ਆਪਾਂ ਚੱਲੀਏ ਥੱਲੇ ਤੇ ਇਸ ਵਲੋਗ ਨੂੰ ਆਪ ਹਾਂ ਹਾਂ ਬੋਲੋ ਬੋਲੋ।
ਪਤਾ ਕੀ ਗੱਲ ਆ, ਕਈਆਂ ਦੀ ਮਿਰਚ ਬੜੀ ਲੱਗਦੀ ਆ।
ਅੱਛਾ, ਅੱਗੇ ਭਾਜੀ।
ਅਸੀਂ ਤਾਂ ਕਰਕੇ ਥੱਲੇ ਚੱਲੇ ਆਂ।
ਅੱਛਾ, ਤੇ ਗੁੱਡਾ ਆਪਣਾ ਓ
ਆਇਓ।
ਪਾਰ ਲੋ।
ਨਹੀਂ ਨਹੀਂ, ਆ ਜਾ, ਆ ਜਾ ਮੁੱਚੀ।
ਖਿੱਚ ਮਾਰ ਖਿੱਚ।
ਇੱਥੇ ਇੱਥੇ ਥੱਲੇ ਥੱਲੇ ਆਉਂਦੇ, ਉੱਤੇ ਜਾ ਕੇ ਹਵਾ ਵਾ।
ਸੋ ਇਸ ਵਲੋਗ ਨੂੰ ਆਪਾਂ ਇੱਥੇ ਸਮਾਪਤ ਕਰਦੇ ਹਾਂ। ਹੋਪ ਕਰਦੇ ਤੁਹਾਨੂੰ ਵਧੀਆ ਲੱਗਾ। ਵਧੀਆ ਲੱਗਾ, ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰਨਾ ਵਾ
ਤੇ ਬਾਕੀ ਤੁਹਾਨੂੰ ਪਤਾ ਹੀ।
ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਵਾ।
ਪਹਿਲੇ ਭੱਜ ਲਾ ਨਾ, ਫੇਰ ਕੋਈ ਨਹੀਂ।
ਮਿਲਦੇ ਆ ਤਾਂ ਨੈਕਸਟ ਵੀਡੀਓ ਦੇ ਨਾਲ। ਟਿਲ then take care. ਤੇ ਬਾਕੀ ਗੁੱਡਾ ਚੈੱਕ ਕਰ ਲਓ, ਡਿਜ਼ਾਈਨ ਪੂਰਾ ਓਕੇ ਆ। ਸੋ ਨੈਕਸਟ ਵਲੋਗ ਕਿਵੇਂ ਦਾ ਆਏ, ਕਮੈਂਟ ਕਰਕੇ ਦੱਸ ਦਿਓ। ਚੈੱਕ ਕਰੋ ਗੁੱਡਾ। So bye bye, take care, love you, I love you.